ਜੋ ਲੋਕ ਪਹਿਲਾਂ Diljit Dosanjh ਨੂੰ ਸਰਦਾਰ ਜੀ ਥ੍ਰੀ ਵਾਸਤੇ ਗਲਤ ਬੋਲਦੇ ਸੀ, ਗੱਦਾਰ ਬੋਲਦੇ ਸੀ, ਉਹ ਲੋਕ ਜਿਹੜੇ ਹੈਗੇ ਹੁਣ Amrinder Gill ਦੀ ਆਉਣ ਵਾਲੀ ਫਿਲਮ Chal mera putt ਵਾਸਤੇ ਉਹਨਾਂ ਨੂੰ ਗਲਤ ਬੋਲਦੇ ਆ, ਕਿਉਂਕਿ ਸਰਦਾਰ ਜੀ ਥ੍ਰੀ ਦੇ ਵਿੱਚ ਪਾਕਿਸਤਾਨੀ ਐਕਟਰਸ ਹਾਨੀਆ ਅਮੀਰ ਸੀਗੀ, ਇਸ ਕਰਕੇ ਉਹਨੂੰ ਗੱਦਾਰ ਕਿਹਾ ਜਾਂਦਾ ਸੀਗਾ। ਸਰ ਦਿਲਜੀਤ ਦਾ ਕੁਝ ਵਿਗਾੜ ਨਹੀਂ ਸਕੇ ਇਹ ਲੋਕ, ਕਿਉਂਕਿ ਦਿਲਜੀਤ ਦਾ ਜਿਹੜਾ ਅਹੁਦਾ ਬਹੁਤ ਵੱਡਾ ਹੈਗਾ, ਉਹਦੀ ਹੈਸੀਅਤ ਬੜੀ ਵੱਡੀ ਹੈ, ਇਸ ਕਰਕੇ ਦਿਲਜੀਤ ਦਾ ਇਹ ਲੋਕ ਕੁਝ ਵੀ ਵਿਗਾੜ ਨਹੀਂ ਸਕੇ। ਪਰ Amrinder Gill ਦੀ ਹੁਣ ਆਉਣ ਵਾਲੀ ਫਿਲਮ Chal mera putt ਚਾਰ ਦੇ ਵਿੱਚ ਪਾਕਿਸਤਾਨੀ ਐਕਟਰ ਕੰਮ ਕਰ ਰਹੇ ਨੇ ਤੇ ਇਸ ਕਰਕੇ ਫਿਰ ਵਿਵਾਦ ਜਿਹੜਾ ਹੋ ਰਿਹਾ ਹੈ ਕਿ Amrinder Gill ਨੂੰ ਗੱਦਾਰ ਕਿਹਾ ਜਾ ਰਿਹਾ ਹੈਗਾ। ਗੱਦਾਰ ਸਿਰਫ ਇਸ ਕਰਕੇ ਕਿਹਾ ਜਾ ਰਿਹਾ ਕਿ ਇਸ ਫਿਲਮ ਦੇ ਵਿੱਚ ਪਾਕਿਸਤਾਨੀ ਐਕਟਰ ਕੰਮ ਕਰਦੇ ਨੇ। Chal mera putt ਚਾਰ ਫਿਲਮ ਨੂੰ ਇੰਡੀਆ ਦੇ ਵਿੱਚ ਬੈਨ ਕਰ ਦਿੱਤਾ ਗਿਆ ਹੈਗਾ, ਇੰਡੀਆ ਦੇ ਵਿੱਚ ਫਿਲਮ ਨਹੀਂ ਲੱਗੂਗੀ। ਜਿਵੇਂ ਕਿ ਸਰਦਾਰ ਜੀ ਥ੍ਰੀ ਫਿਲਮ ਇੰਡੀਆ ਦੇ ਵਿੱਚ ਨਹੀਂ ਸੀ ਲੱਗੀ, ਇਸੇ ਹੀ ਤਰੀਕੇ ਦੇ ਨਾਲ ਜਿਹੜਾ ਹੈਗਾ Chal mera putt ਦੇ ਨਾਲ ਹੋ ਰਿਹਾ ਹੈਗਾ। ਇਹ ਮੈਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ ਕਿ ਇਹ ਗੱਦਾਰੀ ਕਿੱਥੋਂ ਆ ਗਈ। ਇਹ ਮੂਵੀ ਤਾਂ ਇੰਡੀਆ ਪਾਕਿਸਤਾਨ ਦੀ ਲੜਾਈ ਤੋਂ ਪਹਿਲਾਂ ਰਿਕਾਰਡ ਹੋਈ ਸੀਗੀ, ਪਹਿਲਾਂ ਹੀ ਸ਼ੂਟ ਕੀਤੀ ਗਈ ਸੀ ਇਹ ਮੂਵੀ। ਇਸ ਮੂਵੀ ਦੇ ਉੱਤੇ ਪ੍ਰੋਡਿਊਸਰ ਨੇ ਬਹੁਤ ਪੈਸਾ ਲਾਇਆ ਤੇ ਇਸ ਕਰਕੇ ਇਹਨੂੰ ਜਿਹੜਾ ਵਾਗਾ ਗੱਦਾਰ ਨਹੀਂ ਕਿਹਾ ਜਾ ਸਕਦਾ, ਕਿਉਂਕਿ ਇਹ ਤਾਂ ਇੰਡੀਆ ਪਾਕਿਸਤਾਨ ਦੀ ਵਾਰ ਤੋਂ ਪਹਿਲਾਂ ਹੋਇਆ ਸੀ। ਇੰਡੀਆ ਦੇ ਵਿੱਚ ਕੁਝ ਲੋਕ ਨੇ ਜਿਨ੍ਹਾਂ ਨੇ ਇਹ ਗੱਲ ਵੀ ਕਹੀ ਹੈਗੀ ਕਿ ਜਿਹੜੀਆਂ ਇੰਡੀਆ ਦੇ ਵਿੱਚ ਪਹਿਲੋਂ ਮੂਵੀਆਂ ਲੜਾਈ ਤੋਂ ਰਿਕਾਰਡ ਹੋ ਗਈਆਂ ਸੀ, ਉਹਨਾਂ ਨੂੰ ਰਿਲੀਜ਼ ਕਰਨ ਦੇ ਵਿੱਚ ਕੋਈ ਹਰਜ ਨਹੀਂ ਹੈਗਾ ਇੰਡੀਆ ਦੇ ਵਿੱਚ। ਹੁਣ ਵੇਖੋ ਆਉਣ ਵਾਲੇ ਟਾਈਮ ਦੇ ਵਿੱਚ ਕੀ ਹੁੰਦਾ ਹੈਗਾ, ਇਸ ਮੂਵੀ ਨੂੰ ਇੰਡੀਆ ਦੇ ਵਿੱਚ ਰਿਲੀਜ਼ ਕੀਤਾ ਜਾਂਦਾ ਹੈ ਕਿ ਨਹੀਂ ਕੀਤਾ ਜਾਂਦਾ, ਇਹ ਤਾਂ ਸਮਾਂ ਹੀ ਦੱਸੂ।